ਅਮਰੀਕਾ ਨੇ ਆਪਣੇ ਰਿਫਿਊਜੀ ਸਿਸਟਮ ਦੇ ਵਿੱਚ ਤਬਦੀਲੀ ਕਰਦੇ ਹੋਏ ਸਾਲ ਦੋ ਹਜ਼ਾਰ ਛੱਬੀ ਲਈ ਕੁਝ ਟੀਚੇ ਮਿੱਥੇ ਨੇ। ਆਉਂਦੇ ਸਾਲ ਅਮਰੀਕਾ ਜਿਨ੍ਹਾਂ ਲੋਕਾਂ ਨੂੰ ਪਨਾਹ ਦੇਵੇਗਾ, ਉਹਨਾਂ ਵਿੱਚ ਜ਼ਿਆਦਾਤਰ ਗੋਰੀ ਨਸਲ ਦੇ ਲੋਕ ਸ਼ਾਮਿਲ ਨੇ। ਅਮਰੀਕਾ ਦੇ ਇਸ ਐਲਾਨ ਦੇ ਨਾਲ ਕਈ ਮਨੁੱਖੀ ਅਧਿਕਾਰ ਅਤੇ ਨਸਲਵਾਦ ਦੇ ਮੁੱਦੇ ਨਾਲ ਲੜਨ ਵਾਲੇ ਲੋਕਾਂ ਦੇ ਕੰਨ ਜ਼ਰੂਰ ਖੜੇ ਹੋ ਗਏ ਨੇ, ਕਿਉਂਕਿ ਅਮਰੀਕਾ ਦੇ ਇਸ ਐਲਾਨ ਤੋਂ ਨਸਲਵਾਦ ਦੀ ਬੂ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਰਾਸ਼ਟਰਪਤੀ Donald Trump ਦੀ ਸਰਕਾਰ ਨੇ ਰਿਫਿਊਜੀਜ਼ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਗਿਣਤੀ ਨੂੰ ਅਗਲੇ ਸਾਲ ਲਈ ਸੀਮਿਤ ਕਰਨ ਦੇ ਲਈ ਸੱਤ ਹਜ਼ਾਰ ਪੰਜ ਸੌ ਲੋਕਾਂ ਨੂੰ ਸ਼ਰਨ ਦੇਣ ਦਾ ਐਲਾਨ ਕੀਤਾ ਹੈ ਅਤੇ ਇਹਨਾਂ ਵਿੱਚੋਂ ਜ਼ਿਆਦਾਤਰ ਸਫੇਦ ਨਸਲ ਦੇ ਦੱਖਣੀ ਅਫਰੀਕੀ ਲੋਕ ਨੇ, ਜਿਨ੍ਹਾਂ ਨੂੰ ਪਹਿਲ ਦਿੱਤੀ ਜਾਵੇਗੀ। ਫੈਡਰਲ ਰਜਿਸਟਰ ਵਿੱਚ ਜਾਰੀ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਫੈਸਲਾ ਰਾਸ਼ਟਰੀ ਹਿੱਤ ਅਤੇ ਮਾਨਵੀ ਕਾਰਨਾਂ ਦੇ ਨਾਲ ਜੁੜਿਆ ਹੋਇਆ ਹੈ, ਪਰ ਇਹ ਪਹਿਲਾਂ ਵਾਲੀ ਬਾਈਡਨ ਸਰਕਾਰ ਦੇ ਵੱਲੋਂ ਨਿਰਧਾਰਿਤ ਇੱਕ ਲੱਖ ਪੱਚੀ ਹਜ਼ਾਰ ਦੀ ਹੱਦ ਨਾਲੋਂ ਬਹੁਤ ਘੱਟ ਹੈ। ਗਾਰਡੀਅਨ ਅਤੇ ਰਾਇਟਰਸ ਦੀ ਇੱਕ ਰਿਪੋਰਟ ਦੇ ਮੁਤਾਬਿਕ ਟਰੰਪ ਨੇ ਫਰਵਰੀ ਮਹੀਨੇ ਵਿੱਚ ਐਗਜ਼ੈਕਟਿਵ ਆਰਡਰ ਦੇ ਰਾਹੀਂ ਸਾਊਥ ਅਫਰੀਕਾ ਵਿੱਚ ਵਿੱਤੀ ਸਹਾਇਤਾ ਨੂੰ ਰੱਦ ਕਰ ਦਿੱਤਾ ਸੀ ਅਤੇ ਕਿਹਾ ਸੀ ਕਿ ਉੱਥੇ ਸਫੇਦ ਨਸਲ ਦੇ ਅਫਰੀਕਨਜ਼ ਦੇ ਨਾਲ ਨਸਲੀ ਭੇਦਭਾਵ ਹੋ ਰਿਹਾ ਹੈ ਤੇ ਉਹ ਹਿੰਸਾ ਦਾ ਸ਼ਿਕਾਰ ਹੋ ਰਹੇ ਨੇ। ਇਹ ਫੈਸਲਾ ਟਰੰਪ ਦੇ ਰਿਫਿਊਜੀ ਪ੍ਰੋਗਰਾਮ ਨੂੰ ਰੋਕਣ ਵਾਲੇ ਐਗਜ਼ੈਕਟਿਵ ਆਰਡਰ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅਮਰੀਕਾ ਨੂੰ ਵੱਡੀ ਗਿਣਤੀ ਦੇ ਵਿੱਚ ਆ ਰਹੇ ਰਿਫਿਊਜੀਜ਼ ਨੂੰ ਰੋਕਣ ਦੀ ਤਾਕਤ ਨਹੀਂ ਹੈ। ਅਪ੍ਰੈਲ ਮਹੀਨੇ ਵਿੱਚ ਇੱਕ ਅੰਦਰੂਨੀ ਡਾਕੂਮੈਂਟ ਦੇ ਵਿੱਚ ਇਹ ਸੁਝਾਅ ਦਿੱਤਾ ਗਿਆ ਸੀ ਕਿ ਰਿਫਿਊਜੀ ਕੇਸਿਸ ਦੇ ਵਿੱਚ ਯੂਰਪ ਦੇ ਸ਼ਰਨਾਰਥੀਆਂ ਨੂੰ ਪਹਿਲ ਦਿੱਤੀ ਜਾਵੇ। ਮਈ ਦੇ ਵਿੱਚ ਪਹਿਲੇ ਚਾਰਟਰਡ ਫਲਾਈਟ ਦੇ ਵਿੱਚ ਪੰਜਾਹ ਅਫਰੀਕਨਜ਼ ਅਮਰੀਕਾ ਪਹੁੰਚੇ ਸੀ, ਜਿਨ੍ਹਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਅਪ੍ਰੈਲ ਤੱਕ ਸਿਰਫ ਇੱਕ ਸੌ ਅਠੱਤੀ ਦੱਖਣ ਅਫਰੀਕੀ ਪਨਾਹਗਾਰ ਅਮਰੀਕਾ ਪਹੁੰਚੇ। ਅਮਰੀਕਾ ਦੇ ਵੱਲੋਂ ਸਫੇਦ ਨਸਲ ਵਾਲੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਸ਼ਰਨ ਦੇਣਾ ਨਸਲਵਾਦ ਦਿਖਾਉਂਦਾ ਹੈ ਅਤੇ ਲੋਕ ਇਸ ਫੈਸਲੇ ਦੀ ਆਲੋਚਨਾ ਕਰ ਰਹੇ ਨੇ। ਇਹ ਫੈਸਲਾ ਅਮਰੀਕਾ ਦੀ ਰਵਾਇਤੀ ਭੂਮਿਕਾ ਨੂੰ ਖਤਮ ਕਰ ਰਿਹਾ ਹੈ, ਜੋ ਯੁੱਧ ਅਤੇ ਹੋਰ ਮੁਸ਼ਕਿਲ ਭਰੇ ਹਾਲਾਤਾਂ ਤੋਂ ਭੱਜ ਕੇ ਅਮਰੀਕਾ ਆਉਣ ਵਾਲਿਆਂ ਲਈ ਆਸਰਾ ਸੀ। ਪਰ ਹੁਣ ਅਮਰੀਕਾ ਵੀ ਸ਼ਰਨ ਦੇਣ ਦੇ ਵਿੱਚ ਪੱਖਪਾਤ ਕਰ ਰਿਹਾ ਹੈ, ਜੋ ਗੰਭੀਰ ਮਾਮਲਾ ਹੈ। ਉਧਰ ਦੱਖਣ ਅਫਰੀਕੀ ਸਰਕਾਰ ਦਾ ਕਹਿਣਾ ਹੈ ਕਿ ਸਫੇਦ ਨਸਲ ਵਾਲੇ ਲੋਕਾਂ ਨਾਲ ਕੋਈ ਭੇਦਭਾਵ ਜਾਂ ਹਿੰਸਾ ਨਹੀਂ ਹੋ ਰਹੀ। ਇਹ ਲੋਕ ਆਪਣੀ ਮਰਜ਼ੀ ਦੇ ਨਾਲ ਅਮਰੀਕਾ ਦੇ ਵਿੱਚ ਸ਼ਰਨ ਲੈ ਰਹੇ ਨੇ। ਇਹ ਨੀਤੀ ਨਾ ਸਿਰਫ ਵਿਸ਼ਵ ਭਰ ਦੇ ਪਨਾਹਗਾਰਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ, ਸਗੋਂ ਅਮਰੀਕਾ ਦੀ ਆਪਣੀ ਲੋਕਤੰਤਰਿਕ ਭਾਵਨਾ ਨੂੰ ਵੀ ਖਤਰੇ ਦੇ ਵਿੱਚ ਪਾ ਰਹੀ ਹੈ। ਨਿਊਯਾਰਕ ਟਾਈਮਜ਼ ਦੇ ਮੁਤਾਬਿਕ ਟਰੰਪ ਨੇ ਆਪਣੇ ਪਹਿਲੇ ਟਰਮ ਦੇ ਵਿੱਚ ਪੰਦਰਾਂ ਹਜ਼ਾਰ ਤੱਕ ਦੀ ਹੱਦ ਲਗਾਈ ਸੀ, ਪਰ ਇਹ ਇਸ ਵਾਰ ਉਸ ਰਿਕਾਰਡ ਤੋਂ ਵੀ ਘੱਟ ਹੈ। ਹੋਰ ਮੀਡੀਆ ਰਿਪੋਰਟਸ ਦੇ ਮੁਤਾਬਿਕ ਇਹ ਫੈਸਲਾ ਅਦਾਲਤੀ ਮਾਮਲਿਆਂ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਪਹਿਲਾਂ ਵੀ ਸ਼ਰਨਾਰਥੀਆਂ ਨੂੰ ਵਾਪਸ ਲਿਆਉਣ ਦੀ ਲੜਾਈ ਚੱਲ ਰਹੀ ਹੈ। ਅਮਰੀਕਾ ਦੀ ਇਹ ਨੀਤੀ ਭਾਰਤੀ ਸ਼ਰਨਾਰਥੀਆਂ ਜਾਂ ਫਿਰ ਵੀਜ਼ਾ ਅਪਲਾਈ ਕਰਨ ਵਾਲਿਆਂ ਦੇ ਉੱਤੇ ਵੀ ਅਸਰ ਪਾ ਸਕਦੀ ਹੈ, ਕਿਉਂਕਿ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀਆਂ ਵਿੱਚ ਵਿਸ਼ਵ ਪੱਧਰ ਦੇ ਉੱਤੇ ਤਬਦੀਲੀਆਂ ਆ ਰਹੀਆਂ ਨੇ।